ਅੱਜ ਵੀਰਵਾਰ ਦਾ ਦਿਨ ਆ ਤੇ ਵੀਰਵਾਰ ਨੂੰ ਆਪਣੇ ਨਿਆਈ ਵਾਲੇ ਵਾਹਣ ਦੀ ਪਾਣੀ ਦੀ ਵਾਰੀ ਹੁੰਦੀ ਆ। ਤੇ ਮੋਗਾ ਬਈ ਬੰਦ ਸੀਗਾ ਤੇ ਇੱਥੋਂ ਦਾ ਮੋਗਾ ਆਪਣਾ।
ਪਾਲੇ ਦਾ ਮਾਰਿਆ ਦੇਖ ਕੇ ਲੋਕ ਮੂੰਹ ਨੂੰ ਰਹੇ ਨੇ ਖੁੰਗੀ ਤੇ ਟੋਪਾ ਲੈ ਲਾ, ਇਹਨੂੰ ਸੰਗੀ ਆਉਂਦੀ ਹੈ।
ਹਾਂ, ਉਹ ਕਾਕਾ ਮੈਂਬਰ ਜੀ, ਕੀ ਹਾਲ ਆ?
ਠੀਕ ਹੈ ਜੀ।
ਬੜਾ ਚੱਕਿਆ ਗੰਡਾਸਾ ਤੇ ਕੋਪ ਆ, ਕੋਪ ਕੋਪ ਹੀ ਹੁੰਦੀ ਹੈ ਨਾ।
ਉਹ ਭਾਈ, ਉਹ ਭਾਈ। ਹਾਂਜੀ ਹਾਂਜੀ,
ਯੈਸ ਸਰ, ਵਧੀਆ ਸਿਹਤ।
ਵਧੀਆ ਜੀ।
ਕਿਹੜੇ ਪਾਸੇ ਗੇੜਾ ਕੱਢਿਆ ਸੰਗਤਾਂ?
ਸਿਹਤ ਫਿੱਟ ਕਰਨ ਵਾਸਤੇ ਤੋਰਾ ਫੇਰਾ ਨਹਿਰ ਤੇ।
ਤੋਰਾ ਫਿਰ ਨਹਿਰ ਤੱਕ। ਵੈਰੀ ਗੁੱਡ। ਮੰਨ ਲਾ ਢਾਈ ਤਿੰਨ ਕਿਲੋਮੀਟਰ ਹੋ ਗਿਆ ਇੱਕ ਪਾਸੇ ਦਾ।
ਹਾਂਜੀ ਹਾਂਜੀ, ਪੱਚੀ ਮਿੰਟਾਂ 'ਚ ਵਗ ਜਾਂਦੇ।
ਬਹੁਤ ਵਧੀਆ ਜੀ। ਆ ਇਹ ਤੇ ਕਾਕਾ ਹੁਣ ਸਾਧਨ ਜੇ ਹੋ ਗਏ, ਜਦੋਂ ਆਪਾਂ ਪਹਿਲਾਂ ਛੋਟੇ ਹੁੰਦੇ ਆਪਾਂ ਨੂੰ ਰੋਟੀ ਲੈ ਕੇ ਭੇਜ ਦਿੰਦੇ ਸੀ ਖੇਤਾਂ ਨੂੰ, ਹਨਾ?
ਹਾਂਜੀ
ਦੋ ਝੋਲੇ ਟੰਗੇ ਹੁੰਦੇ ਖੇਤ 'ਚ, ਮਤਲਬ ਹੜੰਬਾ ਵਗੈਰਾ ਲੱਗਿਆ ਹੁੰਦਾ, ਹਨਾ?
ਹਾਂਜੀ ਹਾਂਜੀ
ਤੇ ਲੌਂਕਦੇ ਤੁਰੇ ਜਾਂਦੇ ਸੀ ਉਦੋਂ। ਮੰਨ ਲਾ ਤੇਰਾ ਖੇਤ ਸਾਢੇ ਕੁ ਤਿੰਨ ਕਿਲੋਮੀਟਰ ਪੈ ਜਾਂਦਾ, ਹਨਾ?
ਹਾਂਜੀ, ਉਹਦਾ ਚਾਰ ਪੰਜ।
ਅਸੀਂ ਉਦੋਂ ਵੀ ਅੱਗੇ ਲੰਘ ਜਾਂਦੇ ਸੀ, ਤੁਹਾਡੇ ਖੇਤ ਵਿੱਚ ਦੀ ਲੰਘਦੇ ਹੁੰਦੇ, ਉਹ ਵੀ ਵੇਲਾ ਹੀ ਹੁੰਦਾ ਸੀ, ਹਨਾ?
ਹਾਂ,
ਤੇ ਅੱਜ ਕੱਲ੍ਹ ਜਮਾਂ ਮੋਟਰਸਾਈਕਲ ਤੋਂ ਬਿਨਾਂ ਪੈਰ ਹੀ ਨਹੀਂ ਲਾਉਂਦੇ, ਫਿਰ ਵੀ ਕੋਈ ਕਹਿੰਦਾ ਹਾਂ ਵੀ ਗੱਡੀ।
ਨਹੀਂ ਲਾਉਂਦਾ ਜੀ। ਅਸੀਂ ਤਾਂ ਪਾਣੀ ਲਾਉਣ ਵੀ ਤੁਰ ਕੇ ਜਾਂਦੇ ਰਹੇ ਹਾਂ।
ਹਾਂ, ਬਸ ਉਦੋਂ ਤੁਰ ਕੇ ਵਾਲਾ ਜ਼ਮਾਨਾ ਹੀ ਸੀ ਨਾ ਕਾਕਾ ਥੋੜ੍ਹਾ ਜਿਹਾ।
ਹੂੰ, ਤੁਰ ਕੇ ਵਾਲਾ
ਫਿਰ ਸਾਈਕਲ ਮਿਲ ਗਏ ਸੀ ਆਪਾਂ ਨੂੰ ਤਾਂ ਉਹੀ ਜਹਾਜ਼ ਵਰਗੇ ਲੱਗਦੇ ਸੀਗੇ ਨਾ ਕਿ ਵਾਹ ਯਾਰ ਕਿਆ ਬਾਤ।
ਇੱਥੋਂ ਘਰੋਂ ਤੁਰ ਕੇ ਮੋਗੇ ਤੇ ਗੇੜਾ ਮਾਰ ਕੇ ਖੇਤ ਸਾਡਾ ਕਿੱਥੇ ਪੰਤਾਲੀ ਮਿੰਟਾਂ 'ਚ ਵਗ ਜਾਂਦੇ ਸੀ।
ਹਾਂ, ਪੰਤਾਲੀ ਮਿੰਟ ਤੇ ਖੇਤ ਆਪਣਾ ਲਾ ਲਾ ਵੀ ਅਸੀਂ ਅੱਧੇ ਘੰਟੇ 'ਚ ਪਹੁੰਚਦੇ ਸੀ ਤੁਹਾਡੇ ਖੇਤ ਤੋਂ ਅੱਗੇ।
ਠੀਕ ਹੈ।
ਜਿਵੇਂ ਤੂੰ ਹੁਣ ਥੋੜ੍ਹਾ ਮੱਠਾ ਗੇੜਾ ਕੱਢ ਕੇ ਆਇਆ ਹੋਵੇਗਾ ਨਾ, ਵੀ ਆਪਾਂ ਥੋੜ੍ਹਾ ਜਿਹਾ ਉਦੋਂ ਚੱਕਵੇਂ ਪੈਰੀ ਜਾਂਦੇ ਹੁੰਦੇ ਸੀਗੇ ਕਿ ਰੋਟੀ ਲੈ ਕੇ ਜਾਣੀ ਹੁੰਦੀ ਜਦੋਂ।
ਹਾਂ, ਮੱਠਾ ਗੇੜਾ ਕੱਢਿਆ। ਹਾਂਜੀ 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 ਹਾਂਜੀ,
ਤੇ ਬਾਕੀ ਸਮੇਂ ਸਮੇਂ ਦੀਆਂ ਗੱਲਾਂ ਨੇ ਕਾਕਾ, ਹਨਾ?
ਸਮੇਂ ਸਮੇਂ ਗੱਲਾਂ। ਹੁਣ ਮੋਟਰਸਾਈਕਲ ਦਾ ਜ਼ਮਾਨਾ ਵੀਰ,
ਹਾਂ, ਹੁਣ ਉਹ ਦੂਜੀਆਂ ਬੈਟਰੀ ਵਾਲੀਆਂ ਸਕੂਟਰੀਆਂ ਹੀ ਆ।
ਬੈਟਰੀ ਵਾਲੀ ਸਕੂਟਰੀਆਂ ਹੋ ਗਈਆਂ।
ਹਾਂ, ਕਿ ਇਹ ਵਧੀਆ ਜੀ।
ਵੈਸੇ ਤੋਰਾ ਫੇਰਾ ਠੀਕ ਹੈ ਜੇ ਬੰਦਾ ਕਰਦਾ ਰਹੇ ਤਾਂ।
ਹਾਂ ਬਈ, ਸੋਹਣੀ ਗੱਲ ਆ ਗਈ। ਤੇ ਕਾਕੇ ਪ੍ਰਧਾਨ ਦਾ ਬਈ, ਕਾਕੇ ਮੈਂਬਰ ਦਾ ਸੋਹਣਾ ਸੁਨੇਹਾ, ਤੜਕੇ ਉੱਠੋ, ਸੈਰ ਕਰੋ, ਸਿਹਤ ਫਿੱਟ ਰਹਿੰਦੀ ਆ।
ਹਾਂਜੀ ਹਾਂਜੀ, ਠੀਕ ਹੈ।
ਨਹੀਂ ਜਦੋਂ ਥੋੜ੍ਹਾ ਜਿਹਾ ਨਾ ਮੋਟਾਪਾ ਵਧਣ ਲੱਗ ਜਾਂਦਾ ਕਾਕਾ, ਕੈਸਟਰੋਲ ਵਧਣ ਲੱਗ ਜਾਂਦਾ ਨਾ, ਉਹ ਬਿਮਾਰੀਆਂ ਦਾ ਘਰ।
ਪੈਟਰੋਲ ਵੱਧ ਹੈ ਮੇਰੀ, ਮੈਂ ਬਠਿੰਡੇ ਤੋਂ ਦਵਾਈ ਖਾ ਰਿਹਾ।
ਹਾਂ, ਉਹ ਬਿਮਾਰੀਆਂ ਦਾ ਘਰ ਆ ਨਿਰਾ।
ਹਾਂ ਹਾਂ,
ਤਾਂ ਕਰਕੇ ਆਪਦਾ ਘੰਟਾ ਕੁ gym 'ਚ ਉੱਥੇ ਮੱਥਾ ਮਾਰ ਲਈਦਾ, ਨਾਲੇ ਹੋਰਾਂ ਨੂੰ ਲਵਾ ਲਈਦਾ ਤੇ ਆਪਦੀ ਸਿਹਤ ਫਿੱਟ ਰਹਿੰਦੀ ਹੈਗੀ, ਹਨਾ?
ਵਧੀਆ ਗੱਲ, ਵਧੀਆ ਵਧੀਆ ਗੱਲ।
ਆਏ ਚਾਹ ਪਾਣੀ ਪੀਈਏ।
ਹਾਂਜੀ, ਧੰਨਵਾਦ।
ਚੱਲ ਚੰਗਾ ਭਰਾ, ਚੰਗੀ ਗੱਲ ਹੈਗੀ। ਤੇ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆਪਣਾ ਨਵੇਂ ਬਲੌਗ 'ਚ ਤੁਹਾਡਾ ਸਾਰਿਆਂ ਦਾ। ਜੀ ਆਇਆਂ ਨੂੰ ਆਖਦੇ ਆ, ਰੂੜੀਆਂ ਤੇ ਪਾਥੀਆਂ ਮੱਥੇ ਲਾ ਕੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਅਸੀਂ ਰੋਜ਼, ਤੇ ਜਿਹੜੀਆਂ ਕਿ ਪਿੰਡਾਂ ਦੀ ਸ਼ਾਨ ਹੁੰਦੀਆਂ। ਅੱਜ ਪੱਚੀ ਜਨਵਰੀ, ਬਾਰਾਂ ਮਾਘ, ਸਾਲ ਦੋ ਹਜ਼ਾਰ ਚੌਵੀ ਤੇ ਸਮਾਂ ਸਵੇਰੇ ਦੇ ਸਵਾ ਕੁ ਅੱਠ ਵਜੇ ਦਾ, ਤੇ ਗਟਾਰਾਂ ਦੀ ਚੀਂ ਚਹਾਟ ਸੋਹਣਾ ਜੀ ਲਵਾਉਂਦੀ ਹੈਗੀ। ਤੇ ਫਿਰ ਜੀ ਇੱਕ ਡਿਊਟੀ ਲਾ ਲਈ ਆਪਦੀ gym ਦੀ, ਬਾਕੀਆਂ ਹੁਣ ਘਰ ਦੀਆਂ ਡਿਊਟੀਆਂ ਸ਼ੁਰੂ ਹੋ ਗਈਆਂ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ ਬਲੌਗ, ਤੁਹਾਨੂੰ ਬਾਕੀ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲੀਆਂ ਹੀ ਦਿੰਦੇ ਹਾਂ। subscribe ਕਰ ਲਿਓ, ਫੋਲੋ ਕਰ ਲਿਓ ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੇ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਆਰਾਮ ਨਾਲ ਦੇਖ ਸਕਦੇ ਹੋ, ਸੁਣ ਸਕਦੇ ਆ। ਤੇ ਮਾਤਾ ਜੀ ਕਿਆ ਕਰੀ ਜਾਂਦੇ ਅੰਮੀ?
ਮਧਾਣੀ ਲੱਗੀ ਪਈ,
ਆਟਾ ਛਾਣੀ ਜਾਂਦੇ ਆ ਖੇਰਾ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸੋਨੂੰ ਧੰਨਵਾਦ ਤੁਹਾਡੇ।
ਪ੍ਰਸ਼ਾਦਾ ਪਾਣੀ ਛਕਾਓ ਹੈ,
ਚਾਹ ਪਾਣੀ ਪੀ ਲਓ, ਆ ਜਾਓ ਮੇਰੇ ਕੋਲੇ, ਰੋਟੀਆਂ ਖਾ ਲਓ, ਪ੍ਰਸ਼ਾਦੇ ਪ੍ਰਸ਼ਾਦੇ ਪੱਕਦੇ ਨੇਗੇ।
ਰੋਟੀਆਂ ਖਾ ਲਓ। ਸ ਤੜਕੇ ਆਉਂਦੇ ਨੂੰ ਮੈਨੂੰ ਤਾਂ ਭੁੱਖ ਲੱਗੀ ਪਈ ਹੁੰਦੀ ਆ ਭਾਈ, ਤੇ ਐਂ ਲੱਗਦਾ ਹੁੰਦਾ ਕਿਹੜੇ ਵੇਲੇ ਰੋਟੀਆਂ ਮਿਲ ਜਾਣ।
ਹੋਰ ਬਸ ਹੁਣ ਲੱਗ ਜੂ ਆਟਾ ਗੁੰਨਣ ਦੀ ਕੱਚ ਆ, ਹੁਣ ਪਕਾ ਲੂੰਗੀ।
ਹਾਂਜੀ, ਤੇ ਇੱਧਰ ਭਾਈ ਸਾਹਿਬ
ਅੰਦਰ ਅੱਖਾਂ ਵਿੱਚ ਹੀ ਬੈਠਾ ਹੈ ਤਾਂ ਤੇਰੇ ਪਿਓ ਦਾ ਤਾਂ ਚੱਲਦਾ ਵਿਚਾਰਾ ਘੂਰਦਾ ਦਾ ਇਹ ਪਾਲਾ ਲੱਗਦਾ ਇਹਨੂੰ ਵੀ, ਕੀ ਕਰੇ ਇਹ ਬੈਠਾ ਤਾਂ ਦੇਖ ਘੁੱਗੀ ਵਾਂਗੂ ਅੱਖਾਂ ਵਿੱਚ ਹੀ ਬੈਠਾ, ਜਿਵੇਂ ਬਿੱਲੀ ਤੇ ਡਰਦੀ ਘੁੱਗੀ ਅੱਖਾਂ ਵਿੱਚ ਦੀ ਹੁੰਦੀ ਆ।
ਹੋਰ ਕੀ ਕਰੇ ਵਿਚਾਰੇ ਨੂੰ, ਠੰਡ ਲੱਗਦੀ ਆ ਨਾ, ਸੁਸਤਾਈ ਜਾਂਦਾ ਰਹਿੰਦਾ ਹੈਗਾ।
ਮੈਂ ਤਾਂ ਰਾਤ ਨੂੰ ਸੌਂਦੇ ਨਹੀਂ ਹੋਣਾ, ਪਾਲਾ ਲੱਗਦਾ ਹੋਊ ਇਹਨੂੰ।
ਦੇਖੋ
ਕੱਟੀ ਦੇ ਉੱਤੇ ਬੈਠਾ ਕਿਰਾ ਤਾਂ ਜਾ ਕੇ।
ਗੱਟੀ ਨਾਲ ਪੂਰੀ ਲਿਆ ਜਾਣਾ, ਇਹ ਇਹ ਉਂਗੀ ਜਾਂਦਾ ਹੈਗਾ।
ਹਾਂ, ਤੂੰ ਚੜ ਕੇ ਬਹਿ ਜੂ ਦੂਆ ਸੁਆ ਚੱਟ ਕੇ ਆਇਆ ਕੱਟੀ ਦੇ।
ਇੱਧਰਲੀਆਂ ਮੁੱਛਾਂ ਜੀ ਤਾਂ ਪਿੰਕੀਆਂ ਕਰ ਰੱਖੀਆਂ ਨੇ ਸੇਕ ਲਵਾ ਲਵਾ ਕੇ।
ਹੋਰ ਉਹ ਝੋਕਾ ਲੱਗ ਜਾਂਦਾ ਕਿਤੇ, ਪਿੱਛੇ ਹਟ ਜਾਂਦਾ, ਇਹ ਬੈਠਾ ਹੁੰਦਾ ਸੀ।
ਹੈਲੋ ਬਿੱਲੇ, ਓ ਬਿੱਲੇ।
ਮਿਆਉ ਕਿਆ ਕਿਆ
ਹਾਂ, ਅੱਜ ਰੇਤਾ ਆਜੂ ਆਪਣਾ
ਰਿਸ਼ਤਾ ਤਾਂ ਅੱਜ ਤਾਂ ਬਾਵਾ ਦੇ ਨਾਲ ਲਿਆਇਓ ਲਿਆਇਓ।
ਹੈ, ਚੰਗਾ ਦਿਨ ਅੱਜ।
ਅੱਜ ਤਾਂ ਦਿਨ ਵਧੀਆ ਲਾਇਆ ਕੇ ਐਂ ਲੱਗਦਾ ਵੀ ਕੱਢੂਗਾ ਧੁੱਪ, ਕਿ ਕੱਢਦਾ ਨਹੀਂ ਅੱਜ ਵੀ।
ਦੇਖੋ ਬਾਅਦ ਚ ਹੀ ਪਤਾ ਲੱਗੂਗਾ।
ਬਹੁਤ ਔਖਾ ਹੋ ਰਿਹਾ ਭਾਈ ਬੱਦਲ ਬਾਈ।
ਚਲੋ ਵੇਖਦੇ ਆ ਪ੍ਰਸ਼ਾਦਾ ਪਾਣੀ ਚੱਕ ਕੇ।
ਬਸ ਰੋਟੀ ਲੱਗੂਗੀ ਹੁਣ ਮੈਂ।
ਚੱਲ ਕੋਈ ਨਾ। ਆਓ ਗੱਗੂਆ ਹੈਂ ਤਕੜੀ ਮਾਸੀ ਡਿੱਗਣਾ ਬਈ। ਇਹ ਲੈ ਵੀ ਗੱਗੂ, ਪਾਣੀ ਦੀ ਵਾਰੀ ਲਾਵਾਂਗੇ, ਤਕੜਾ ਹੋ ਜਾਏਗਾ। ਹਾਂ, ਹੁਣੀ ਇੱਥੇ ਨਹੀਂ ਚ। ਹਾਂ ਠੀਕ ਹੈ, ਉਹ ਚੱਲ ਵੀ ਸੱਜਣਾ, ਰੋਕ ਲੈ ਬਾਈ ਗੱਡੀ ਰੋਕ ਲੈ। ਉਹ ਬੱਲੇ, ਤੇ ਪ੍ਰਸ਼ਾਦਾ ਪਾਣੀ ਛਕ ਕੇ ਦਸ ਪਹੁੰਚ ਗਿਆ ਸੂਏ ਤੇ। ਅੱਜ ਵੀਰਵਾਰ ਦਾ ਦਿਨ ਆ ਤੇ ਵੀਰਵਾਰ ਨੂੰ ਆਪਣੇ ਨਿਆਈ ਵਾਲੇ ਵਾਹਣ ਦੀ ਪਾਣੀ ਦੀ ਵਾਰੀ ਹੁੰਦੀ ਆ, ਤੇ ਪਾਣੀ ਸੁੱਖ ਨਾਲ ਵਾਧੂ ਦਿੱਤਾ ਹੋਇਆ ਆਪਣੇ ਏਰੀਏ 'ਚ ਰੱਬ ਨੇ। ਪਿੱਛੇ ਭਾਖੜਾ ਨਹਿਰ ਤੇ ਭਾਖੜਾ ਨਹਿਰ ਤੇ ਇਧਰੋਂ ਪਿੱਛੋਂ ਇਹ ਪਾਟ ਕੇ ਆਉਂਦਾ ਸੂਆ। ਐਡੀ ਕੀ ਚੌੜੀ ਠੱਲ ਬਣੀ ਹੋਈ ਜਿਹਦੇ ਵਿੱਚ ਦੀ ਆ ਸੂਏ ਦਾ ਪਾਣੀ ਲੰਘਦਾ, ਪਿੱਛੋਂ ਉੱਚਾ ਕੰਮ ਅੱਗੋਂ ਨਿਰਮਾਣ ਕਰਕੇ ਇਹ ਠੱਲ ਬਣੀ ਹੋਈ ਹੈਗੀ। ਤੇ ਆਹ ਖਾਲ ਆਪਣੇ ਖੇਤਾਂ ਨੂੰ ਜਾਊਗਾ। ਤੇ ਮੋਗਾ ਖੋਲਣ ਆਏ ਹੈਗੇ ਮੈਂ ਤੇ ਮਨਪ੍ਰੀਤ। ਤੇ ਮੋਗਾ ਬਈ ਪਾਣੀ ਬੇਲਿਆਂ ਵਰਗਾ ਸੀ ਤਾਂ ਕਰਕੇ ਬੰਦ ਸੀਗਾ। ਤੇ ਸਮਾਂ ਹੋਇਆ ਨੌ ਵੱਜ ਕੇ ਦਸ ਮਿੰਟਾਂ ਦਾ, ਤੇ ਬਾਰੀ ਆਪਣੀ ਹੁੰਦੀ ਹੈਗੀ ਸਵਾ ਗਿਆਰਾਂ ਵਜੇ, ਗਿਆਰਾਂ ਵੱਜ ਕੇ ਚੌਦਾਂ ਮਿੰਟਾਂ ਉੱਥੋਂ ਵੜਦੇ ਹੁੰਦੇ ਆਪਣੇ ਖੇਤ ਲਵਿਓ। ਤੇ ਇੱਥੋਂ ਦਾ ਮੋਗਾ ਆਪਣਾ ਇਹਦੇ 'ਚ ਗਿਆ ਗੱਟਾ ਪੱਲੜ ਖੁਸ਼ ਵੀ ਲਾ ਕੇ ਬੰਦ ਕਰ ਦਿੰਦੇ ਹੈਗੇ। ਹਾਂ, ਕੀ ਲੱਗਿਆ ਹੋਇਆ
ਕੁੱਤਾ ਹੀ ਲੱਗਿਆ।
ਗੱਟਾ? ਲੈ ਫੋਨ ਫੜ।
ਮਾਰ ਕੇ ਡੰਗ ਲਵਾਂ।
ਯੱਕ ਬਈ ਇੰਨਾ ਕੰਮ ਸੀ ਮੋਗੇ ਦਾ। ਪਾਣੀ ਦਿਖਾ ਦੇ ਮਾੜਾ ਥੱਲੇ ਕਰਕੇ ਦਾਂ ਦਾਂ ਵਰਦਾ। ਤੇ ਇਹ ਨੌਜਵਾਨ ਆਪਣਾ ਮਨਪ੍ਰੀਤ ਉਧਰ ਦੀ ਆਊਗਾ। ਬੰਬੂ ਘਾਟ ਤੇ ਸੂਏ ਸੂਏ ਆਏ ਸੀ ਤੇ ਮੈਂ ਖਾਲੇ ਖਾਲੇ ਨੱਕੇ ਬੰਨੇ ਚੈੱਕ ਕਰਦਾ ਪਾਣੀ ਲੈ ਕੇ ਆਣਾ ਧੁਰ ਆਪਣੇ ਖੇਤ ਤੱਕ। ਤੇ ਠੰਡੀ ਸਿਆਲ ਦੀ ਰੁੱਤ, ਨਜ਼ਾਰੇਦਾਰ ਮਾਹੌਲ, ਠੰਡੀ ਠੰਡੀ ਵਗਦੀ ਹੋਈ ਹਵਾ, ਬੁੱਲਾ ਹੁਣ ਥੋੜਾ ਜਿਹਾ ਥੰਮਿਆ ਹੋਇਆਗਾ ਤੇ ਜਾ ਕੇ ਲਾਉਨੇ ਆ ਪਾਣੀ ਤੇ ਅਗਲਾ ਨਜ਼ਾਰਾ ਤੁਹਾਨੂੰ ਆ ਵਿਖਾਉਨੇ ਆ ਜੱਟ ਜ਼ਿਮੀਂਦਾਰਾਂ ਵਾਲਾ। ਤੇ ਪਾਣੀ ਮੇਰੇ ਨਾਲ ਨਾਲ ਤੁਰਦਾ ਜਾਊ, ਐ ਨਹੀਂ ਪਤਾ ਮੈਥੋਂ ਹਾਂ ਮੂਹਰੇ ਮੂਹਰੇ ਭੱਜਿਆ ਜਾਵੇ ਤੇ ਖਾਲ ਮਿੰਟੋ ਸਕਿੰਟੀ ਭਰ ਜਾਣਾ। ਤੇ ਆ ਠੱਲ ਦਾ ਨਜ਼ਾਰਾ, ਛੋਟੇ ਹੁੰਦੇ ਇੱਥੇ ਬਹੁਤ ਨਹਾਉਂਦੇ ਰਹੇ ਆ। ਇੱਥੇ ਵੱਡੀ ਘਾਟ ਹੁੰਦੀ ਸੀਗੀ ਪਹਿਲਾਂ, ਚੌੜੀ ਵਾਲੀ ਕੱਚੀ, ਫਿਰ ਸੂਆ ਆਹ ਪੱਕਾ ਹੋ ਗਿਆ ਸੀ ਜਿਵੇਂ ਜਿਵੇਂ ਟਾਈਮ ਬਦਲਦਾ ਗਿਆ। ਚੱਲ ਮੈਂ ਆਇਆ ਪਾਣੀ ਲੈ ਕੇ।
ਡੁਬੋ ਵੀ ਦਿੰਦੀ ਹੈ, ਡੁਬੋ ਵੀ ਦਿੰਦੀ ਹੈ ਬਾਜੀਗਰਾਂ ਜਵਾਕ ਡੁੱਬ ਕੇ ਮਰ ਗਏ ਲੋਕ।
ਹੈਂ ਇੱਥੇ ਚਲੋ ਉਹ ਤਾਂ ਫਿਰ ਡੂੰਗੀ ਸੀ ਨਾ ਅੰਦਰੋਂ ਥੋੜਾ ਜਿਹਾ, ਫਿਰ ਉਹ ਜਿਹਾ ਰਿਸਕ ਤਾਂ ਹੁੰਦਾ ਹੀ ਆ ਜਾਨ ਮਾਲ ਦਾ, ਅਗਰ ਬੱਚੇ ਇੱਥੇ ਪੰਗੇ ਲੈਣਗੇ ਤਾਂ। ਤੇ ਹੈਂ ਕਹਾ ਚੱਕ ਲਈ ਨਿੱਕੇ ਚਾਚੇ ਕੇ ਆਪਣਾ ਵਾਲਾ। ਚਲੋ ਵੀ ਆਪਾਂ ਚੱਲਦੇ ਆਂ ਖਾਲੇ ਖਾਲ। ਵਾਹਿਗੁਰੂ ਵਾਹਿਗੁਰੂ। ਹਾਂਜੀ ਖਾਲਸਾ ਜੀ, ਕੀ ਹਾਲ ਨੇ?
ਬੰਦ ਸੀ ਮੋਗਾ ਮੈਂ ਕਿਹਾ।
ਹਾਂਜੀ ਚਲੋ ਵਧੀਆ ਹੀ ਚਾਹੀਦੇ ਆ ਬਈ, ਕਿਰਪਾ ਚਾਹੀਦੀ ਰੱਬ ਦੀ, ਚੜ੍ਹਦੀ ਕਲਾ ਜੀ ਆਪਣੀ ਵੀ।
ਠੀਕ ਜੀ, ਵਧੀਆ ਵਧੀਆ, ਤੁਸੀਂ ਦੱਸੋ?
ਮੋਗਾ ਬੰਦ ਸੀਗਾ ਜੀ, ਲੋਟਾ ਮਾਹੌਲ,
ਬਸ ਪਾਣੀ ਤਾਂ ਵਾਧੂ ਆ ਆਪਣੇ ਖੈਰ ਹਨਾ।
ਪਾਣੀ ਹਾਂ ਸੁੱਖ ਨਾਲ ਵਾਧੂ। ਇਹੀ ਗੱਲ ਕਰਦਾ ਹੁੰਦਾ ਸੀ ਬਈ ਮੈਂ ਵੀ ਕਿ ਪਰਮਾਤਮਾ ਦੀ ਕਿਰਪਾ ਸਾਡੇ ਏਰੀਏ 'ਚ ਨਾ, ਭਾਖੜਾ, ਸੂਏ, ਨਹਿਰਾਂ ਸਾਰੇ ਵਾਧੂ ਨੇਗੇ ਤੇ ਤਾਂ ਕਰਕੇ ਮੋਗੇ ਬਈ ਲਗਭਗ ਬੰਦ ਕਰ ਦਿੰਦੇ ਹੁੰਦੇ ਹੈਗੇ ਨਾ ਜਦੋਂ ਪਾਣੀ ਦੀ ਬੇਲਵਾਈ ਹੁੰਦੀ ਹੈਗੀ। ਤੇ ਚਲੋ ਚੰਗੀ ਗੱਲ ਆ, ਪ੍ਰਮਾਤਮਾ ਨੂੰ ਦੁੱਧ ਪੁੱਤ ਪਾਣੀ ਸਭ ਨੂੰ ਦੇਵੇ ਹਨਾ।
ਸਹੀ ਗੱਲ ਹੈ ਜੀ, ਇਹਦੇ ਨਾਲ ਹੀ ਆਪਣਾ ਤਾਂ ਜ਼ਿਮੀਂਦਾਰਾਂ ਦਾ।
ਹਾਂਜੀ ਹਾਂ, ਬਸ ਮੈਂ ਗੱਲ ਕਰਦਾ ਹੁੰਦਾ ਸੀ, ਹੁਣ ਮੈਂ ਪਾਣੀ ਮਖਾ ਮੇਰੇ ਮੂਹਰੇ ਮੂਹਰੇ ਜਾਈ ਜਾਊ, ਮੈਨੂੰ ਤੂੰ ਪਾਣੀ ਦੇ ਨਾਲ ਨਹੀਂ ਰਲਣ ਦੇਣਾ। ਖਾਲ ਇੱਥੋਂ ਤੱਕ ਭਰ ਵੀ ਗਿਆ ਪੰਜ ਛੇ ਕਿੱਲੇ, ਉਹ ਹੋ ਗਿਆ ਪਾਣੀ ਅੱਗੇ।
ਵਾਹ ਜੀ ਵਾਹ, ਕਿਆ ਬਾਤ ਹੈ। ਖੇਤ ਆ ਕੇ ਜਿਹੜਾ ਜੀ ਲੱਗਦਾ, ਜਿਹੜਾ ਸਕੂਨ ਮਿਲਦਾ, ਜਿਹੜਾ ਆਨੰਦ ਮਿਲਦਾ ਨਾ, ਕਿਆ ਬਾਤਾਂ ਨੇ। ਜੀ ਕਰਦਾ ਟਿਕ ਟਿਕੀ ਲਾ ਕੇ ਚਾਰ ਚੁਫੇਰੇ ਦੇਖੀ ਜਾਵਾਂ ਇੱਕ ਟੱਕ। ਸ਼ਾਂਤੀ ਚਾਰ ਚੁਫੇਰੇ, ਖੂਬਸੂਰਤ ਮਾਹੌਲ ਤੇ ਟਾਵੇਂ ਟੱਲੇ ਤੋਤੇ ਬੋਲਦੇ ਸੁਣਦੇ ਹੋਏ। ਤੇ ਘਰੋਂ ਜਦੋਂ ਬੂਟ ਲਾ ਕੇ ਤੁਰਨ ਲੱਗੇ ਸੀ, ਉਹ ਤਾਂ ਐਂ ਲੱਗਦਾ ਸੀ ਯਾਰ ਕਿਹੜੀ ਪਾਣੀ ਦੀ ਵਾਰੀ ਯਾਰ। ਤੇ ਹੁਣ ਪੰਜ ਸੱਤ ਕਿੱਲੇ ਵਾਟ ਜਦੋਂ ਤੁਰਿਆ ਤੇ ਹੁਣ ਐਂ ਲੱਗਦਾ ਸਰੀਰ ਜਿਹਾ ਖੁੱਲ ਗਿਆ ਤੇ ਨਜ਼ਾਰੇਦਾਰ ਮਾਹੌਲ। ਹਾਂ, ਖਾਲੇ ਖਾਲ।
ਨਵਾਂ ਬਣਿਆ ਹੋਇਆ ਖਾਲ ਆ ਕਿ ਕੱਚੇ ਨੱਕੇ ਬੰਨਿਆਂ ਨਾਲ ਮੱਥਾ ਲਾਉਣਾ ਪੈ ਰਿਹਾ ਤੇ ਇਹਦੇ ਚੱਪੂ ਜੇ ਗਾਇਬ ਹੋ ਵੀ ਗਏ, ਟੁੱਟ ਫੁੱਟ ਗਏ ਕਿ ਮਟੀਰੀਅਲ ਮਾੜਾ ਲੱਗਿਆ ਸੀ ਜਾਂ ਇਹਦੇ 'ਚ ਕਿਤੇ ਅਸੀਂ ਆਪ ਜ਼ਿੰਮੇਵਾਰ ਹੁੰਨੇ ਆਗੇ। ਤੇ ਇੱਧਰ ਵੀ ਇੱਟਾਂ ਵੱਟੇ 'ਚ ਲਾ ਕੇ ਕੱਚਾ ਪੱਕਾ ਬੰਨਾ ਜਿਹਾ ਲਾਇਆ ਤੇ ਕਿਤੇ ਤਾਂ ਚੱਪੂ ਜੇ ਹੁੰਦੇ ਵੀ ਆਪਦਾ ਧਰ ਕੇ ਢੱਕਣ ਜਾਂ ਜਾਂਦਾ ਲੱਗਦਾ, ਤਾਂ ਇੱਟਾਂ ਰੋੜੇ ਜੇ ਇਕੱਠੇ ਕਰਕੇ ਤੇ ਇਸੇ ਤੇ ਮਿੱਟੀ ਲਾਤੀ ਆ। ਤੇ ਖੈਰ ਇੱਥੋਂ ਪੁਲੀ ਕ੍ਰਾਸ ਕਰਦੀ ਆ ਥੱਲੇ ਦੀ। ਤੇ ਫਿਲਹਾਲ ਕੰਮ ਗਰਮੋ ਗਰਮੀ ਹੋਇਆ ਪਿਆ। ਹੂੰ
ਮੈਂ ਤਾਂ ਤੈਨੂੰ ਦੇਖ ਕੇ ਆ ਗਿਆ, ਮੈਂ ਕਿਹਾ ਆਉਂਦਾ ਇੱਧਰ ਪਾਣੀ ਹੈ ਖਾਲ ਜਿਸ ਨੂੰ ਗੰਢੇ ਲਾ।
ਨਾ ਨਾ ਹੋਰ ਵੀ ਨੌਜਵਾਨ ਆ, ਵਧੀਆ ਸਿਹਤ ਆ?
ਹਾਂ, ਵਧੀਆ ਜੀ।
ਇਹ ਮੋਟਰ ਤੇਰੀ ਆ?
ਹਾਂ ਜੀ।
ਇਹ ਤਿੰਨ ਦੀ ਆ ਨਾ?
ਤਿੰਨ ਦੀ ਹੈ ਜੀ।
ਕਿੰਨਾ ਖਰਚਾ ਆਇਆ ਸੀ ਇਹਦਾ?
ਇਹ ਡੇਢ ਲੱਖ ਦੀ ਲਵਾਈ ਹੈ ਜੀ।
ਡੇਢ ਲੱਖ ਦੀ। ਤੇ ਖੂਹ ਭਾਈ ਸਾਡੇ ਇੰਨੇ ਕੁ ਡੂੰਘੇ ਨੇਗੇ, ਹਾਂ ਜਿਵੇਂ ਪਹਿਲਾਂ ਦੱਸਦਾ ਹੁੰਦਾ ਸੀਗਾ, ਪਹਿਲੇ ਵੀ ਦਿਖਾਉਂਦੇ ਰਹਿਣੇ ਹੈਗੇ।
ਪ੍ਰਾਈਵੇਟ।
ਤੇ ਕਿਤੇ ਦਸ ਫੁੱਟ, ਵੱਧ ਤੋਂ ਵੱਧ ਬਾਰਾਂ ਤੇਰਾਂ, ਕੋਈ ਪੰਦਰਾਂ ਫੁੱਟ ਕਰੀ ਬੈਠਾ ਗਾ। ਤੇ ਆਹ ਸੋਲਰ ਮੋਟਰਾਂ ਦਾ ਵੀ ਸੋਹਣਾ ਨਜ਼ਾਰਾ ਗਾ। ਤੇ ਇਹ ਪ੍ਰਾਈਵੇਟ ਆ ਤੇ ਇਹ ਚੋਬਰ ਦੇ ਸਕਿਆਂ ਦੀ ਆ। ਤੇ ਇਹ ਕਹਿੰਦੇ ਡੇਢ ਲੱਖ ਦੀ ਲਵਾਈ ਸੀ, ਇਹ ਤਿੰਨ ਦੀ ਆ ਮੋਟਰ। ਤੇ ਆਪਣੇ ਛੱਤੂ ਨੌਜਵਾਨ ਨੇ ਹੁਣ ਲਵਾਈ ਆ, ਅਗਲੇ ਖੇਤ ਮਤਲਬ ਲੱਗੂਗੀ, ਤੇ ਉਹ ਹੈਗੀ ਆ ਸਾਢੇ ਸੱਤ ਦੀ, ਇੱਕ ਲੱਖ ਤੇਰਾਂ ਹਜ਼ਾਰ ਤੇ ਛੇ ਸੌ ਉਨੱਤੀ ਰੁਪਏ ਉਹਦਾ ਭਰਿਆ ਸੀ, ਸਬਸਿਡੀ ਵਗੈਰਾ ਕੱਟ ਕੇ। ਉਹ ਸਰਕਾਰੀ ਆ, ਇਹ ਡੇਢ ਲੱਖ 'ਚ ਪ੍ਰਾਈਵੇਟ ਲੱਗੀ ਤਿੰਨ ਦੀ ਮੋਟਰ। ਠੀਕ ਆ, ਆਈ ਆ ਨਾ ਬਾਈ?
ਹਾਂ ਜੀ।
ਠੀਕ ਆ, ਹੋਰ ਚੰਗੀ ਸਿਹਤ ਆ?
ਹਾਂ, ਵਧੀਆ ਜੀ।
ਕਣਕ ਫਸਲਬਾੜੀ ਚੰਗੀ ਆ?
ਵਧੀਆ ਜੀ।
ਠੀਕ ਹੈ। ਤੇ ਬਾਕੀ ਭਾਈ ਤੁਸੀਂ ਦੱਸਿਓ ਕਿਹੜੇ ਏਰੀਏ 'ਚ ਵੀਡੀਓ ਦੇਖ ਰਹੇ ਹੋ ਤੇ ਤੁਹਾਡੇ ਏਰੀਏ 'ਚ ਵੀ ਆ ਸੋਲਰ ਮੋਟਰਾਂ ਹੈਗੀਆਂ ਜਾਂ ਨਹੀਂ। ਸਾਡੇ ਏਰੀਏ 'ਚ ਤਾਂ ਬਈ ਬਹੁਤ ਨੇਗੀਆਂ ਤੇ ਇਹਨਾਂ ਦਾ ਸੁੱਖ ਵੀ ਬਹੁਤ। ਅੱਜ ਕੱਲ੍ਹ ਧੁੰਦ 'ਚ ਥੋੜ੍ਹਾ ਜਿਹਾ ਐਂ ਜੇ ਹੁੰਦਾ, ਪਰ ਅੱਜ ਕੱਲ੍ਹ ਉਹੀ ਪਾਣੀ ਵੱਧ ਹੁੰਦਾ ਨਾ ਬਾਈ, ਜਿਵੇਂ ਹੁਣ ਮੈਂ ਮੋਘਾ ਖੋਲ ਕੇ ਲਿਆਇਆਗਾ।
ਹਾਂ, ਹੁਣ ਤਾਂ ਸਿਆਲ ਤੱਕ।
ਤੇ ਹਾਂ, ਨਹਿਰਾਂ ਸੂਏ ਦੀ ਪਾਣੀ ਬਹੁਤ ਰਹਿੰਦਾ ਅੱਜ ਕੱਲ੍ਹ, ਤੇ ਗਰਮੀ 'ਚ ਧੁੱਪ ਸੁੱਖ ਨਾਲ ਉਹੀ ਬਥੇਰੀ ਰਹਿੰਦੀ ਆ, ਤੇ ਮੀਂਹ ਕਣੀ ਇੱਕ ਅੱਧੇ ਦਿਨ ਆਉਂਦਾ, ਜਦੋਂ ਮੀਂਹ ਆਉਂਦਾ ਉਦੋਂ ਬਸ ਪਾਣੀ ਉਹੀ ਹੋ ਜਾਂਦਾ ਗਾ, ਤੇ ਉਦੋਂ ਬੰਦ ਰਵੇ ਚੱਲ ਕੋਈ ਚੱਕਰ ਨਹੀਂ। ਤੇ ਬਾਕੀ ਠੀਕ ਹੈ, ਇਹਦਾ ਵੀ ਸੋਹਣਾ ਨਜ਼ਾਰਾ ਆਪਦੀ ਥਾਂ ਤੇ। ਚਾਰੇ ਪਾਸੇ ਫੱਟੀਆਂ ਦਾ ਆਹ ਹਾਲ ਹੋਇਆ ਪਿਆ। ਤੇ ਕਈ ਵੀਰ ਕਹਿ ਦਿੰਦੇ ਆ ਬਾਈ ਫੱਟੀ ਪਾ ਲਓ, ਫੱਟੀਆਂ ਦਾ ਪੈਂਦੀਆਂ ਪਰ ਇਹ ਛੇਤੀ ਟੁੱਟ ਜਾਂਦੀਆਂ ਨੇਗੀਆਂ।
ਫਿਰ ਐਂ ਇੱਟਾਂ ਪਿਟਾਈਆਂ ਲਾ ਕੇ ਕੰਮ ਚਲਾਉਣਾ ਪੈਂਦਾ। ਚੈੱਕ ਬਈ, ਪੱਕਾ ਖਾਲ ਹੁੰਦੇ ਹੋਏ ਵੀ ਸਾਨੂੰ ਕੱਚੇ ਨੱਕੇ ਲਾਉਣੇ ਪੈ ਰਹੇ ਆ। ਮੈਨੂੰ ਲੱਗਦਾ ਪਿੰਡੋਂ ਪਿੰਡੀ ਆਹੀ ਹਾਲ ਹੋਊਗਾ, ਬਾਕੀ ਬਈ ਤੁਸੀਂ ਦੱਸ ਦਿਓ। ਤੇ ਇੱਧਰ ਲੱਗਿਆ ਹੋਇਆ ਮੱਖਣ ਘਾਹ, ਜਿਹਦੇ ਕਿ ਆਮ ਘਾਹ ਦੇ ਨਾਲੋਂ ਬਹੁਤ ਜ਼ਿਆਦਾ ਫਾਇਦੇ ਹੁੰਦੇ ਹਨ ਤੇ ਪ੍ਰੋਟੀਨ, ਊਰਜਾ, ਵਿਟਾਮਿਨ ਤੇ ਖਣਿਜ ਵਰਗੇ ਤੱਤ ਭਰਪੂਰ ਮਾਤਰਾ ਵਿੱਚ ਹੁੰਦੇ ਨੇ। ਤੇ ਇਹਦੇ 'ਚ ਆਮ ਘਾਹ ਦੇ ਨਾਲੋਂ ਦੋ ਗੁਣਾ ਪ੍ਰੋਟੀਨ ਜ਼ਿਆਦਾ ਤੇ ਤਿੰਨ ਗੁਣਾ ਕੈਲਸ਼ੀਅਮ ਜ਼ਿਆਦਾ ਹੁੰਦਾ ਤੇ ਪਾਚਨ ਸ਼ਕਤੀ ਵਧਾਉਂਦਾ ਤੇ ਗਾਵਾਂ ਤੇ ਬਛੜਿਆਂ ਵਾਸਤੇ ਹੋਰ ਵੀ ਜ਼ਿਆਦਾ ਵਧੀਆ ਹੁੰਦਾ ਏ। ਵਿਟਾਮਿਨ ਏ ਦੀ ਕਮੀ ਪੂਰੀ ਕਰਦਾ ਏ ਘਾਹ, ਮੱਖਣ ਘਾਹ। ਤੇ ਖੈਰ ਦਸ ਵੱਧਦੇ ਹੁਣ ਗਾਂਹ ਤੇ ਪਾਣੀ ਥੋੜ੍ਹਾ ਜਿਹਾ ਅੱਗੇ ਟੱਪ ਗਿਆ ਮੈਥੋਂ, ਤੇ ਕਿਉਂਕਿ ਜਦੋਂ ਇਹੋ ਜਿਹੇ ਕੱਚੇ ਨੱਕੇ ਲਾਉਣੇ ਪੈ ਜਾਣ ਤਾਂ ਫਿਰ ਸਮਾਂ ਜ਼ਿਆਦਾ ਲੱਗ ਜਾਂਦਾ। ਤੇ ਵੈਸੇ ਮਨਪ੍ਰੀਤ ਹੈਗਾ ਅੱਗੇ, ਉਹਨੇ ਨੱਕੇ ਬੰਨੇ ਕਰ ਲਏ ਸੀਗੇ ਬਾਣ 'ਚ ਤੇ ਮੇਰੀ ਵੇਟ ਹੋ ਰਹੀ ਆ ਬਸ ਉੱਥੇ। ਤੇ ਜਦੋਂ ਇੱਥੇ ਪਹਿਲਾਂ ਵਾਲੀ ਬਾਰੀ ਲਾਈ ਸੀ, ਇੱਕ ਦੋ ਵੀਰ ਕਹਿੰਦੇ ਸੀ ਬਾਈ ਤੁਸੀਂ ਨੱਕਾ ਪੱਕਾ ਕਰ ਲਓ, ਤੇ ਇੱਥੇ ਆ ਲਾ ਲਿਆ ਖੈਰ ਚੱਪੂ ਵਾਲਾ ਸਿਸਟਮ ਜਿਹਾ, ਤੇ ਹੁਣ ਥੋੜ੍ਹਾ ਜਿਹਾ ਠੀਕ ਆ, ਸੌਖਾ ਹੋ ਗਿਆ ਕੰਮ। ਤੇ ਪਹਿਲਾਂ ਇਹ ਨੱਕਾ ਤਸੱਲੀਆਂ ਕਰਾ ਦਿੰਦਾ ਹੁੰਦਾ ਸੀਗਾ ਬੰਦ ਕਰਨ ਵੇਲੇ, ਕਿਉਂਕਿ ਇੱਧਰ ਖਾਲ ਜ਼ਿਆਦਾ ਨੀਵਾਂ ਸੀਗਾ। ਤੇ ਸਾਹਮਣੇ ਪਾਪਾ ਮੇਰੀ ਵੇਟ ਕਰੀ ਜਾਂਦੇ ਆ, ਚਾਹ ਲੈ ਕੇ ਆਏ ਖੜੇ ਆ। ਤੇ ਇੱਧਰ ਗੁਰੂ ਘਰ ਲੱਗਦੇ ਹੋਏ ਮੱਥੇ ਸਤਨਾਮ ਸ਼੍ਰੀ ਵਾਹਿਗੁਰੂ। ਹਾਂ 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 ਵੀ ਨੌਜਵਾਨ ਠੀਕ ਹੀ ਚਾਹੀਦਾ ਭਾਈ।
ਠੀਕ ਹੈ ਜੀ।
ਕੱਖ ਜੇ ਵਾਲਾ ਹੋ ਗਿਆ।
ਉਹ ਬੰਨਾ ਠੀਕ ਆ ਅਗਲਾ ਪਾਪਾ ਲਿਆਓ ਚਾਹ ਦਿਓ, ਕੋਈ ਨਾ ਮੈਂ ਲਾ ਦਿੰਦਾ, ਫੜਾ ਦੀ, ਛੱਡ ਦਿਓ।
ਉਹ ਮੂਹਰੇ ਨੱਕਾ ਟੁੱਟ ਜਾਂਦਾ।
ਉਹ
ਹਰ ਬਾਜਮਾਨਾ ਦੇਹ ਬਿਦ ਜਲ ਕੋ ਮੀਨਾ। ਕਹਿੰਦੀ ਜ਼ਿੰਦਗੀ ਐਸੀ ਬਣਾ, ਕਹਿੰਦੇ ਐਸੀ ਜ਼ਿੰਦਗੀ ਬਣਾ ਪਿਆਰਿਆ ਤੂੰ ਪਰਮਾਤਮਾ ਦੇ ਨਾਲ ਪਿਆਰ ਕਰ। ਜੇ ਕਹਿੰਦੇ ਮੱਛੀ ਪਾਣੀ ਨੂੰ ਪਿਆਰ ਕਰਦੀ ਆ ਨਾ, ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ, ਕਹਿੰਦੇ ਬੀਜ ਬੀਜਿਆ ਹੈ ਪਰਮਾਤਮਾ ਨੇ ਮਨੁੱਖ ਦਾ। ਤੇ ਮਾਤਾ ਜੀ ਸਤਿਗੁਰੂ ਮਹਾਰਾਜ ਕਹਿੰਦੇ ਨੇ ਪ੍ਰਿਤਪਾਲਣਾ ਕਰਦੇ ਨੇ। ਗੁਰੂ ਤੀਜੇ ਪਾਤਸ਼ਾਹ ਮਹਾਰਾਜ ਕਹਿੰਦੇ ਮਾਤਾ ਕੀ ਉਦਰ ਮੈਂ ਪ੍ਰਿਤਪਾਲ ਕਰੇ ਸੋ ਕਿਉ ਮਨ ਹੋ ਵਿਸਾਰੀਐ। ਕਹਿੰਦੇ ਭਾਈ ਜਿਹੜਾ ਵਾਹਿਗੁਰੂ ਪਰਮਾਤਮਾ ਜੀ ਮਾਤਾ ਦੇ ਉਦਰ ਦੇ ਵਿੱਚ ਪਾਲਣਾ ਕਰਦੇ ਨੇ, ਚੇਤੇ ਰੱਖਿਓ ਜਿਵੇਂ ਆਪਾਂ ਬਾਬਲ ਦੀ ਪਾਲਣਾ ਕਰਦੇ ਆ, ਉਵੇਂ ਆਪਣੀ ਵੀ ਪਰਮਾਤਮਾ ਪਾਲਣਾ ਕਰਦਾ। ਕਹਿੰਦੇ ਨੇ ਪਰਮਾਤਮਾ ਕਹੋ ਨਾਨਕ ਨਰ ਬਾਬਰੇ ਕਿਉ ਨਾ ਭਜੇ ਭਗਵਾਨ,
ਆ ਗਿਆ, ਆ ਗਿਆ ਕਰਮਾਂ ਵਾਲਾ ਸੂਰਜ ਨੇ ਦਿੱਤੀ ਥੋੜੀ ਜਿਹੀ ਦਿਖਾਈ, ਹਲਕਾ ਜਿਹਾ
ਪਰਮਾਤਮਾ ਦੇ ਨਾਲ ਜੁੜਦਾ ਕਿਉਂ ਨਹੀਂ ਦਿਨ ਰਾਤ ਵਾਹਿਗੁਰੂ ਦਾ ਨਾਮ ਲੈਂਦਾ।
ਚਾਨਣ ਹੋਇਆ।
ਸਮਾਂ ਬੀਤਦਾ ਬੀਤਦਾ ਬੀਤ ਜਾਂਦਾ ਹੈ।
ਚਾਚਾ ਦਾ ਦਵਾਈ ਕਰਦਾ ਫਿਰਦਾ ਸੀ ਪਹਿਲੀ ਸੂਰਜ ਨਿਕਲਣ ਤੋਂ, ਤੇ ਮਨਪ੍ਰੀਤ ਆਇਆ ਸੀਗਾ ਹੁਣ ਗੇੜਾ ਦੇ ਕੇ ਫੇਰ ਮੁੜ ਗਿਆ। ਕਹਿੰਦਾ ਦੋ ਚਾਰ ਢੋਲੀਆਂ ਜਿਹੜੀਆਂ ਪੈਣਗੀਆਂ ਪਾਇਆ ਉਹਨਾਂ ਦਾ। ਉਹ ਜਾਈ ਜਾਂਦਾ ਸਕਰੀਨ ਦੇ ਬਿਲਕੁਲ ਵਿਚਾਲੇ, ਤੇ ਗੇੜਾ ਕੱਢ ਕੇ ਪਿੱਛੇ ਮੁੜ ਗਿਆ। ਤੇ ਸੂਰਜ ਨੂੰ ਪੂਰੇ ਜੋਰਾਂ ਸ਼ੋਰਾਂ ਤੇ ਉਡੀਕਦੇ ਰਹਿੰਦੇ ਆ ਸਾਰੇ ਬਈ ਪੰਜਾਬ ਵਾਲੇ, ਕਿਉਂਕਿ ਜ਼ਿਆਦਾ ਲੋੜ ਆ ਫਸਲਾਂ ਨੂੰ ਵੀ ਤੇ ਫਸਲਾਂ ਤੇ ਦਵਾਈ ਵੀ ਕਰਨੀ ਆ। ਹਾਂ, ਤਾਂ ਕਰਕੇ ਫਿਰ ਸੂਰਜ ਵੀ ਨਹੀਂ ਕੰਮ ਅੜਿਆ ਖੜਾ ਹੈਗਾ।
ਰੱਖੀ ਪਿਆਰਿਆ,
ਚੇਤੇ ਰੱਖੀ ਪਿਆਰਿਆ।
ਮਿੱਤਰ ਵੀ ਆਪਣੇ ਮਨ ਦਾ ਹੈ। ਇੱਥੇ ਮਹਾਰਾਜ ਕਹਿੰਦੇ ਨੇ ਜਿਹਨੇ ਆਪਣੀ ਕਰ ਮਾਨਾ, ਖੁਸ਼ੀਆਂ ਵਾਹਿਗੁਰੂ ਨੇ ਦਿੱਤੀਆਂ ਨੇ, ਜ਼ਮੀਨਾਂ ਜਾਇਦਾਦਾਂ ਪਰਮਾਤਮਾ ਨੇ ਦਿੱਤੀਆਂ ਨੇ। ਇਸ ਗੁਰੂ ਤੇਗ ਬਹਾਦਰ ਮਹਾਰਾਜ
ਐਤਕੀ ਇੱਕ ਕੰਮ ਅਸੀਂ ਥੋੜਾ ਜਿਹਾ ਟੇਢਾ ਕਰ ਲਿਆ। ਪਹਿਲਾਂ ਇੱਥੋਂ ਖਾਲ ਆ ਨੱਕੇ ਤੋਂ ਇਸ ਲੋਟ ਹੁੰਦਾ ਸੀਗਾ, ਆ ਲੰਮੇ ਲੋਟ ਇੱਧਰ ਨੂੰ ਕਣਕ 'ਚ, ਤੇ ਐਤਕੀ ਅਸੀਂ ਟੇਢਾ ਖਾਲ ਪਾ ਲਿਆ। ਮਤਲਬ ਖਾਲ ਵੀ ਕਿਹੜਾ ਪਾਇਆ ਇਹ, ਐ ਕਿਆਰਾ ਜਿਹਾ ਹੱਟ ਲਿਆ, ਬੰਗੀ ਜਿਹੀ ਜਿਹੜੇ ਆਪਾਂ ਪਾ ਲੈਂਦੇ ਹੁੰਦੇ ਆ ਕਿਆਰੀ ਜਿਹੀ ਬਣਾ ਕੇ, ਤੇ ਇਸੇ ਤੋਂ ਨੱਕ ਬੱਟਿਆਂ ਐ ਕਰ ਲਈਆਂ ਲੰਮੇ ਲੋਟ। ਤੇ ਹੁਣ ਇੱਥੋਂ ਜਦੋਂ ਨੱਕਾ ਬੰਦ ਕਰਦੇ ਆ ਕਿ ਉਦੋਂ ਥੋੜ੍ਹਾ ਜਿਹਾ ਕੰਮ ਔਖਾ ਹੁੰਦਾ, ਕਣਕ ਪੱਟਿਆ ਜਾਂਦਾ ਤਾਂ ਫਿਰ ਚਿੱਤ ਘਿਰਦਾ ਜਦੋਂ ਕਹੀ ਕਣਕ ਦੀ ਜੜ 'ਚ ਪੈ ਜਾਂਦੀ ਆ। ਤੇ ਖੈਰ ਪਾਣੀ ਸੁੱਖ ਨਾਲ ਇਸ ਮੋਗੇ ਦਾ ਹੀ ਵਾਹਵਾ, ਉੱਨੀ ਮੋਗੇ ਦਾ ਪਾਣੀ ਲਾ ਰਹੇ ਹਾਂ ਆਪਾਂ ਸੂਏ ਤੋਂ। ਤੇ ਇੱਥੇ ਬਾਰੀ ਆਪਣੀ ਹੈਗੀ ਆ ਇਹ ਚਾਰ ਕੁ ਘੰਟਿਆਂ ਦੇ ਲਵੇ ਹੀ ਆ, ਪੌਣੇ ਚਾਰ ਘੰਟੇ ਤੋਂ ਥੋੜ੍ਹਾ ਜਿਹਾ ਵੱਧ ਦਾ ਟਾਈਮ। ਇਹ ਲੋਟ ਆ ਕੰਮ। ਇੱਥੇ ਸੜਕ ਆ ਸਾਹਮਣੇ ਤੇ ਇੱਧਰ ਨਾਲ ਨਾਲ ਚਾਚੇ ਕਾ ਖੇਤ ਇਹ ਆਪਣਾ, ਤੇ ਫਿਰ ਅੱਗੇ ਫਿਰ ਚਾਚੇ ਕਾ ਤੇ ਚਾਚੇ ਕਾ, ਤੇ ਲੋਟ ਆ ਮਾਹੌਲ। ਮਨਪ੍ਰੀਤ ਚਲਾ ਗਿਆ ਖੇਤ ਤੇ ਸਮਾਂ ਹੋ ਗਿਆ ਬਾਰਾਂ ਕੁ ਵਜੇ ਦੇ ਲਵੇ, ਸਵਾ ਗਿਆਰਾਂ ਵੱਢਦੇ ਹੁੰਦੇ ਸੀ ਉੱਥੇ ਪਾਣੀ ਗਿਆਰਾਂ ਕੁ ਵਜੇ ਆ ਗਿਆ ਸੀ ਆਪਣਾ। ਮੋਗੇ ਤੋਂ ਪਿੱਛੋਂ ਪਾਣੀ ਛੱਡਿਆ ਹੋਇਆ, ਐਂ ਲਾ ਲਓ ਇੱਕ ਘੰਟਾ ਦੇ ਚਾਲੀ ਕੁ ਮਿੰਟਾਂ 'ਚ ਆਇਆ ਸੀਗਾ। ਇੱਥੇ ਖਾਲ ਬਿਲਕੁਲ ਖਾਲੀ ਸੀਗਾ ਤੇ ਪਾਣੀ ਮੇਰੇ ਮੂਹਰੇ ਮੂਹਰੇ ਭੱਜਿਆ ਆਇਆ ਤੇ ਬੱਸ ਭੱਜੀ ਜਾਂਦੀ ਆ ਬਠਿੰਡੇ ਤੋਂ ਸਰਦੂਲਗੜ੍ਹ ਵੱਲ ਨੂੰ। ਹਾਂਜੀ, ਧੁੱਪ ਖੈਰ ਸੋਹਣੀ ਨਿਕਲੀ ਤੇ ਇੱਧਰ ਦਰਸ਼ਕ ਹੁੰਮ ਹੁਮਾ ਕੇ ਪਹੁੰਚੇ ਹੋਏ ਨੇ ਮੈਨੂੰ ਪਾਣੀ ਲਾਉਂਦਾ ਹਾਂ ਦੇਖਣ ਵਾਸਤੇ। ਖੈਰ ਨੌਜਵਾਨਾਂ ਪਾਣੀ ਵੱਢ ਲਾ ਜਾ ਕੇ, ਅੱਧਾ ਘੇਰਾ ਰਹਿੰਦਾ ਮੇਰਾ ਤੇਰੇ ਜਾਂਦੇ ਜਾਂਦੇ ਲੱਗ ਜੂ ਕੁਛ, ਨਿਕਾਲ ਵੀ ਆ ਜੂਗਾ। ਹਾਂਜੀ ਸਰ, ਵੱਢ ਸਕਦੇ ਹੋ ਤੁਸੀਂ।
ਆਪਣੇ ਚਾਚੇ ਦਾ channel ਬਣਾਓ ਯਾਰ।
ਹਾਂਜੀ ਬਾਈ ਜੀ।
ਕੀ ਹਾਲ ਆ ਭਾਈ ਸਤਪਾਲ ਸਿੰਘ ਸਟਾਰ ਚਾਚਾ ਜੀ, ਸਤਿ ਸ੍ਰੀ ਅਕਾਲ। ਹੋਰ ਭਾਈ ਬਹਾਦਰ ਸਿੰਘ ਜੀ, ਚਾਚੇ ਦਾ channel ਜ਼ਰੂਰ ਬਣਾਵਾਂਗੇ।
ਆਪਣੇ ਚਾਚਾ ਜੀ ਦਾ channel ਜ਼ਰੂਰ ਬਣਾਓ ਯਾਰ।
ਕੀ ਨਾਂ ਰੱਖਾਂਗੇ ਚਾਚਾ?
ਲਾੜੇ ਦਾ ਬਹੁਤ ਚਾਚਾ channel.
ਚਾਚਾ channel.
ਹਾਂ,
ਠੀਕ ਆ ਬਾਈ, ਬਹਾਦਰ ਦੀ ਮੰਨਦੇ ਆ।
ਵਿੱਕੀ ਆਪਣੇ ਦੇਖਣੀ ਵੇਖਣੀ ਚਾਚਾ ਹੈ ਸਾਰਾ ਜਿਹਾ ਬੰਦਾ।
ਹਾਂਜੀ, ਹੱਸਣ ਖੇਡਣ ਵਾਲਾ ਹੈ।
ਪਾਣੀ ਘੱਟ ਕੇ ਮੇਰੇ ਅੱਜ
ਨਹੀਂ ਪਾਣੀ ਵਧੀਆ ਹੋਣੀ ਥੋੜਾ ਜਿਹਾ ਬਹੁਤ ਹੈਗਾ
ਹੋ ਸਕਿਆ ਤਾਂ ਆਪਣੇ ਵਾਧੂ ਦਾ ਗਿਆ।
ਨਹੀਂ, ਵਾਧੂ ਤਾਂ ਲੱਗ ਗਿਆ ਪਾਣੀ, ਉਹ ਅੱਜ ਘੱਟ ਆਉਣਾ ਜਾਂ ਪਿੱਛੇ ਲੀਕ ਸ਼ੀਕ ਹੈ।
ਆਪਣਾ, ਲੱਗ ਗਿਆ ਟਾਈਮ ਤੋਂ ਪਹਿਲਾਂ ਕਿ ਨਹੀਂ। ਹਾਂ ਹਾਂ ਵੀ ਕਿੱਦਾਂ ਸੱਦਣਾ ਹੈ ਮੈਨੂੰ? ਆਪ ਹੀ ਆਉਂਦਾ ਸੀ ਮੈਂ, ਪਾਣੀ ਲੱਗ ਗਿਆ। Hello hello hello, very good. ਚਲੋ ਘਰੇ ਚੱਲੀਏ। ਚਲੋ ਚਲੋ ਚਲੋ, ਭੱਜ ਲਓ ਭੱਜ ਲਓ ਭੱਜ ਲਓ, ਚੱਲ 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 ਚੱਲ। ਹੂੰ ਸਤਿ ਸ੍ਰੀ ਅਕਾਲ ਜੀ। ਚਾਹ ਤਾਂ ਨਹੀਂ ਪੀਂਦਾ ਉਹ, ਬੇਬੇ ਦਾ ਹਾਲ ਜ਼ਰੂਰ ਪੁੱਛ ਜਾਂਦੇ ਹੈਗੇ। ਬੇਬੇ ਨੂੰ ਨਹੀਂ ਹਲੇ ਪਤਾ ਲੱਗਿਆ।
ਆਹ ਕੌਣ ਆ ਗਿਆ?
ਇਹ ਵੀ ਰੱਬ ਦਾ ਬੰਦਾ।
ਤਾਕੜੀਆਂ ਬੇਬੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੌਣ ਆ ਮੈਂ?
ਇੱਧਰ ਚੱਕੀ ਗਗਨੀ ਹੈ।
ਹੈਂ? ਨਾ ਪਛਾਣੇ ਹੀ ਨਹੀਂ, ਮੈਂ ਤਾਂ ਰੁੱਸ ਗਿਆ।
ਚਾਂ ਚਾਂ ਗੁਰਸੇਵ।
ਹਾਂ, ਤਾਕੜੀ ਬੇਬੇ, ਖਾ ਲੈਂਦੀ ਪੰਜ ਸੱਤ ਰੋਟੀਆਂ?
ਸਜਣੀ ਆਇਆ ਹੈ।
ਪੰਜ ਸੱਤ ਰੋਟੀਆਂ ਖਾ ਲੈਂਦੀ ਆ?
ਮੈਨੂੰ ਦਿਨ ਦਿਨ ਤੇ ਸੰਗ ਆਉਂਦੀ ਹੈ।
ਹਾਂ, ਚਿਣਕੇ ਖਾਂਦੇ ਆ?
ਕੰਮ ਕਰਦੀ ਨੂੰ ਆਉਂਦੀ ਨਹੀਂ। ਹੈ।
ਚਿਣਕੇ ਖਾਂਦੇ ਹੋ ਕਿ ਗਿਣ ਕੇ ਖਾਂਦੇ ਹੋ?
ਕਿਉਂ?
ਹਾਂ,
ਮੈਂ ਰੋਟੀਆਂ ਤਿੰਨ ਚਾਰ ਖਾ ਜਾਂਦੀ ਹਾਂ।
ਨਜ਼ਰ ਲਾ ਦੂਗਾ ਕੋਈ ਦੇਖਣ ਵਾਲਾ।
ਦੋ ਰੋਟੀਆਂ ਵਾਲੀਆਂ ਤਾਂ ਨਹੀਂ ਤੜਕੇ ਆਥਣੇ।
ਕੋਈ ਵਾਲੀਆਂ ਨਹੀਂ।
ਹੈਂ?
ਤਕੜੀ ਮਾਸੀ, ਸਤਿ
ਤੜਕੇ ਦੋ ਆਥਣੇ।
ਹਾਂ, ਹੋਰ ਤੂੰ ਠੀਕ ਹੈ?
ਸ੍ਰੀ ਅਕਾਲ ਬਾਈ। ਹਾਂ, ਵਧੀਆ ਜੀ, ਵਧੀਆ।
ਸਤਿ ਸ੍ਰੀ ਅਕਾਲ। ਹੋਰ ਗੱਡੀ ਵਧੀਆ?
ਆਏ
ਲੋਟ ਆ, ਵਧੀਆ ਵਧੀਆ।
ਬੈਠੋ ਭਾਈ।
ਰੋਟੀ ਚਾਹੀਦੀ ਹੈ ਪੁੱਤ।
ਬਹਿ ਜਾਂਦੇ ਆ। ਮੈਂ ਬੇਬੇ ਦੀ ਗੱਲਬਾਤ ਸੁਣ ਜੀਏ।
ਦੇਖੀ ਪਾਲੇ ਦਾ ਮਾਰਿਆ, ਦੇਖ ਕੇ ਲੋਟ ਮੂੰਹ ਨੂੰ ਰਹੇ ਨੇ। ਤੂੰ
ਕਿੱਥੋਂ ਨੋੜਿਆ
ਆਹੋ,
ਤੂੰ ਆ ਦੇਖੀ, ਇਹ
ਵੀ ਇਹਦੇ
ਸਹੀ ਗੱਲ ਆ।
ਪਾਲਾ ਨਹੀਂ ਲੱਗਦਾ
ਤਾਂ ਨਾ ਪਰਨਾ ਬੰਨੇ ਨਾ ਟੋਪੀ ਲਵੇ, ਐਂ ਫਿਰਦਾ ਰਹਿੰਦਾ ਇਹ।
ਇਹਨੂੰ।
ਬੇਬੇ ਮੈਨੂੰ ਕੁੱਟ ਜਾਂਦਾ ਆ ਕੇ।
ਜੇ ਮੈਂ ਆਖੂੰਗੀ ਵੀ ਟੋਪਾ ਲੈ ਲਾ, ਇਹਨੂੰ ਸੰਗੀ ਆਉਂਦੀ ਹੈ।
ਹਾਂ, ਪਰਨਾ ਬਣਾਇਆ ਕਰੋ ਇਹਨੂੰ ਬੇਬੇ, ਹੁਣ ਐਡਾ ਹੋ ਗਿਆ।
ਆ ਦੇਖ, ਟੋਪਾ ਹੁਣ ਲਾ ਕੇ ਹਟਿਆ, ਜੁੰਡੇ ਦੁਖਣ ਲੱਗ ਗਏ।
ਪਰਨਾ ਵੀ ਪਿਆ, ਸਾਰਾ ਕੁਛ ਪਿਆ। ਮੈਂ ਆਪਦੇ ਆਪ ਲਿਆਇਆ
ਬਸ ਬੜੀ ਥੋੜੀ ਪਾਈ ਮੈਨੂੰ ਤਾਂ।
ਆ, ਲਾ ਕੇ
ਹਾਂਜੀ, ਲੱਗ ਗਿਆ ਪਾਣੀ।
ਪਾਣੀ ਲਾਇਆ ਏ, ਪਾਣੀ ਤਾਂ ਬੜਾਤਾ, ਤੂੰ ਕੋਲੀ ਸੀ ਉਦੋਂ ਪਹਿਲਾਂ ਹੀ।
ਸਿੱਟਿਆ ਆ ਕੋਟ।
ਆਈ ਜਾਂਦਾ ਉਹ ਮਾੜਾ ਮੋਟਾ ਜੇ ਹਟ ਗਿਆ।
ਹੈਂ ਮਾਸੀ, ਮੈਂ ਤਾਂ ਜਮੀ ਥੋੜੀ ਚਾਹ ਪਾਇਓ,
ਲੈ ਜਮੀ ਥੋੜੀ ਹੈ ਪੁੱਤ।
ਜਮੀ ਥੋੜੀ, ਮਿਹਰਬਾਨੀ।
ਮੂੰਹ ਲੇਟਿਆ ਤਾਂ ਹੀ ਤਾਂ ਮੇਰੇ ਸਿਆਣ ਚ ਨਹੀਂ ਆਇਆ ਇਹ।
ਬੇਬੇ ਕਹਿੰਦੀ ਗਗਨੀ
ਹਾਂ
ਭਾਈ ਤੇਰੇ ਸਿਰ ਲਾਂਬਾ ਆ, ਤੂੰ ਮੇਰੇ ਨਾਲ ਰੇਹ ਨਿੰਡ ਗਿਆ ਕਿਉਂ ਵੀ
ਤੂੰ ਖਾਸੇ ਚਿਰ ਤੋਂ ਗੇੜਾ ਮਾਰਿਆ।
ਹੈਂ
ਹਾਂ ਓਏ,
ਆਪ
ਰੇਹ ਨਿੰਡ ਗਿਆ ਕਿਉਂ?
ਹਾਂ ਬੇਬੇ,
ਤੂੰ ਉਹਦੀ ਪਹਿਲੇ ਵੱਲ ਵਗ ਜਾਣਾ।
ਖਾਸੇ ਚਿਰ ਤੋਂ ਗੇੜਾ ਮਾਰਿਆ ਮੈਂ ਕਿਹਾ।
ਬੇਬੇ ਤੇਰੀ ਚਾਹ
ਹਾਂ ਹੁਣ ਵੀ ਪਾਣੀ ਲਾ ਕੇ ਆਇਆ ਸੀ ਇੱਥੋਂ ਨੇ ਚੋਂ। ਮੈਂ ਆਉਂਦਾ ਆਉਂਦਾ ਮੈਂ ਦੇਖ ਲਿਆ, ਮੈਂ ਵਿਹੜੇ 'ਚ ਬੈਠੇ, ਮੈਂ ਪੁੱਛਿਆ ਇਹ ਹਾਲ ਚਾਲ।
ਤੱਤੀ ਆ ਤੇਰੀ ਚਾਹ ਧਰਤੀ।
ਵਧੀਆ ਹਾਲ ਚਾਲ।
ਹੁਣ ਤਾਂ ਭਰਾਵਾ ਦੇਖਣ ਵਾਲੇ ਵੀ ਆਖਣਗੇ ਹੁਣ ਤਾਂ ਅਸੀਂ ਨੂੰਹਾਂ ਮੰਗਦੇ।
ਲੱਗ ਗਿਆ ਸਾਰੇ ਪਾਣੀ।
ਲਈਏ ਭਾਲ ਕੇ ਕਿਤੋਂ ਜੋਟਾ।
ਹੋਰ ਭਾਲ ਕੇ ਲਿਆਓ,
ਸਹੀ ਗੱਲ, ਪਾਲਣਗੇ ਮੈਂ
ਹੋਰ ਹੁਣ ਭਾਈ, ਹੋਰ ਹੁਣ ਹੁਣ ਤਾਂ ਟਾਈਮ ਹੈ ਭਾਈ।
ਇੱਕ ਦੂਜੇ ਦੇ ਸ਼ਾਂਪੂ ਆਓ।
ਠੀਕ ਹੈ ਜੀ,
ਨਾਲੇ ਉਹ ਆਏ ਆ
ਹਾਂ,
ਕਰ ਗਏ ਗੌਰ।
ਆਪਣੇ ਟਾਈਮ ਤਾਂ ਨਾ ਗੁਰੂ ਦੇ ਘਰੇ ਜੇ ਲੇਟ ਆ ਲੇਟ ਹੀ ਗੱਲ ਕਰ, ਆਪ ਨੂੰ ਤਾਂ ਹੁਣ
ਹੋਰ ਹਾਂ,
ਆਪ ਨੂੰ
ਪੂਰੀ ਢੀਕ ਹੋਣੀ ਐ।
ਆਪ
ਔਖਾ ਹੋ ਜੂ।
ਚੱਲ ਕੋਈ ਨਾ, ਚਾਹ ਪੀ ਲਈ ਹੁਣ ਆਪਾਂ ਨਾ ਕੱਟ ਦਈਏ।
ਹੋਇਆ ਪਿਆ ਨਾ।
ਆਪ ਤਾਂ ਕਹਿੰਦੇ ਹੇ ਮਹਾਰਾਜ ਸੱਚੇ ਪਾਤਸ਼ਾਹ, ਹੁਣ ਤਾਂ ਜਿਵੇਂ ਮੁੰਡਿਆਂ ਨੂੰ।
ਮੰਮੀ ਹੋਰ ਟਿੰਗੜ ਟਿੰਗੜ ਕਿਸ।
ਤੇ ਦੀਦੀ ਦਾ ਫੋਨ ਆ ਰਿਹਾ, ਹੋਰ ਲਾਇਆ ਪਾਣੀ? ਮੈਂ ਤਾਂ ਹੋ ਰਿਹਾ ਨੀਰਾ ਪਾਵਾਂਗੇ, ਕਦੋਂ ਆਇਆ, ਕਦੋਂ ਨੀਰਾ।
ਹਾਂਜੀ, ਹੈਲੋ, ਕਿਵੇਂ ਰਿਹਾ ਸਕੂਲ? ਜੀ ਲੱਗ ਗਿਆ ਸੀ ਅੱਜ?
ਨੰਦਾ ਕਰ ਰਹਾ।
ਢੂੰ ਤਾਂ ਕਰ ਲਾ। ਸਕੂਲ ਗਿਆ ਸੀ ਅੱਜ, ਮੈਂ ਕਿਹਾ ਇੰਨੇ ਦਿਨਾਂ ਬਾਅਦ ਜੀ ਲੱਗ ਗਿਆ ਸੀਗਾ ਪੁੱਤਰ?
ਹੂੰ।
ਕਿੰਨਾ ਕਾ ਬੋਲਾ?
ਬੁੜਾ।
ਕਿਹਦੇ ਨਾਲ ਖੇਡਿਆ? ਉਹ ਬੱਸ ਗਈ ਬਠਿੰਡੇ ਨੂੰ, ਬੱਸ ਗਈ ਬਠਿੰਡੇ ਨੂੰ, ਤੂੰ ਚੜਿਆ ਹੀ ਨਹੀਂ।
ਚੱਲ ਫਿਰ ਆੜੀ ਪਾ ਇੱਕ ਆੜੀ ਪਾ ਲਾ। ਅੱਛਾ ਚਾਚਾ।
ਪਿਆਰਾ ਚਾਚਾ।
ਹਾਂਜੀ। ਤੇ ਡੱਬ ਖੜੱਬੀ ਬੱਕਰੀ ਡੱਬੀ ਉਹਦੀ ਛਾਂ ਤੇ ਚੱਲ ਮੇਰੀ ਬੱਕਰੀ ਕੱਲ ਵਾਲੇ ਥਾਂ। ਤੇ ਜਿਹੜੀ ਡਿਊਟੀ ਸਵੇਰੇ ਲਾ ਕੇ ਆਏ ਸੀ, ਉਹੀ ਡਿਊਟੀ ਤੇ ਦੁਬਾਰੇ ਚੱਲੇ ਆਂਗੇ। ਤੇ gym ਦੀ ਡਿਊਟੀ ਦਾ ਸਮਾਂ ਹੋ ਗਿਆ। ਚੰਗਾ ਮੰਮੀ ਜਾਨਾ ਆ, ਬੱਚੀ ਬੰਨ ਕੇ ਜਾਵਾਂ ਅੰਦਰੇ ਭੈੜੀ ਆ।
ਉਹ ਬੱਚੀ ਦਾ ਬਦਲ ਤਾਂ ਸੀ, ਮੈਂ ਨੀਰਾ ਪਾ ਲਾ ਮਾੜਾ ਜਿਹਾ।
ਹੈਲੋ ਨਾ ਮੈਂ ਬੰਦਾ ਮੈਂ ਇੱਧਰ ਸਮਾਪਤੀ ਕਰਕੇ ਤੇ ਬਸ gym ਦੀ ਡਿਊਟੀ ਸ਼ੁਰੂ ਹੋਣ ਲੱਗੀ ਆ। ਬਲੌਗ ਆਪਣਾ ਇੱਥੇ ਸਮਾਪਤ ਹੋਣ ਲੱਗਿਆ ਤੇ ਉਮੀਦ ਕਰ ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ ਅੱਜ ਦਾ ਪ੍ਰੋਗਰਾਮ। ਲਾਈਕ ਲਾਜ਼ਮੀ ਕਰਿਓ ਤੇ ਨਾਲ ਹੀ ਮਾਤਾ ਜੀ ਦੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਜੁੜੇ ਰਹੋ channel ਦੇ ਨਾਲ। ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਠੀਕ ਹੈ, ਬਸ ਮੇਰੇ ਕਹਿਣ ਨੂੰ ਤਾਂ ਕੁਝ ਬਚੇ ਹੀ ਨਹੀਂ, ਮਾਤਾ ਨੇ ਕਹਿ ਤਾ ਜੁੜੇ ਰਹੋ channel ਦੇ ਨਾਲ ਤੇ ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਤੇ ਧੰਨਵਾਦ ਜੀ ਸਾਰੇ ਵੀਰਾਂ ਭੈਣਾਂ ਦਾ, ਤੇ ਹੋ ਸਕਿਆ ਤਾਂ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ ਵੀਡੀਓ ਲਾਜ਼ਮੀ share ਕਰਿਓ ਇੱਕ ਜਣਾ ਇੱਕ ਜਣੇ ਨੂੰ ਅੱਗੇ। ਤੇ ਬਸ ਇੰਨੀ ਕੀ ਬੇਨਤੀ ਹੈ, ਕੋਈ ਆਪਣੇ ਨਾਂ ਦਾ ਕੋਈ ਸੋਹਣਾ ਜਿਹਾ ਕਮੈਂਟ ਵੀ ਕਰ ਜਿਓ ਜਾਂਦੇ ਜਾਂਦੇ। ਤੇ ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ।